ਵਾਹਿਗੁਰੂ ਜੀ, ਇੱਧਰ ਗਰੀਬਾਂ ਦੇ ਹਾਲਾਤ ਵੇਖੋ, ਕੋਠੇ ਚੋਣ ਡਏ ਆ, ਸਿਰ ਵਿੱਚ ਛੱਤਾਂ ਡਿੱਗਣ ਨੂੰ ਤਿਆਰ ਆ। ਸਰਕਾਰ ਪਤਾ ਨਹੀਂ ਕਿੱਥੇ ਸੁੱਤੀ ਪਈ, ਪੰਚਾਇਤਾਂ ਪਤਾ ਨਹੀਂ ਕਿੱਥੇ ਸੁੱਤੀਆਂ ਪਈਆਂ। ਆ ਵੇਖੋ ਇੱਧਰ ਗਰੀਬਾਂ ਦੇ ਹਾਲਾਤ ਵੇਖੋ ਇੱਧਰ। ਆ ਕੋਠੇ ਦਾ ਪਤਾ ਹੀ ਕੋਈ ਨਹੀਂ ਕਦੋਂ ਜਾ ਪੈਣਾ। ਵੇਖੋ ਗਰੀਬਾਂ ਦੇ ਹਾਲਾਤ, ਸਭ ਚੋਣ ਡਏ ਨੇ ਕੋਠੇ ਗਰੀਬਾਂ ਦੇ। ਦੇਖੋ, ਕੋਈ ਸੁਣਵਾਈ ਨਹੀਂ ਸਰਕਾਰ ਕਰ ਰਹੀ। ਦੇਖੋ ਬੱਚੇ, ਨਿੱਕੇ ਨਿੱਕੇ ਬੱਚੇ ਇਹਨਾਂ ਦੇ।
ਹੈਲੋ ਭਾਜੀ, ਇਸ ਤਰ੍ਹਾਂ ਗੱਲ ਆ, ਛੱਤ ਉੱਤੇ ਵੇਖੋ ਸਾਡੀ ਡਿੱਗਣ ਵਾਲੀ ਹੋਈ ਆ। ਅਸੀਂ ਬਹੁਤ ਮਾਤੜ ਆ। ਵੇਖੋ, ਸਾਡੇ ਘਰ ਰੋਟੀ ਨਾ ਆਟਾ ਪੱਕਦਾ ਵਾ। ਅਸੀਂ ਛੱਤ ਬਹੁਤ ਜ਼ਿਆਦਾ ਵੇਖੋ, ਮੰਦਾ ਹਾਲ ਸਾਡਾ ਬਹੁਤ ਜ਼ਿਆਦਾ। ਤੁਸੀਂ ਜਿਸ ਤਰ੍ਹਾਂ ਹੀ ਹੱਲ ਹੁੰਦਾ ਸਾਡਾ ਕਰੋ। ਸਰਪੰਚ ਵੀ ਨਹੀਂ ਸੁਣਦੇ, ਕਹਿੰਦੇ ਦੋ ਵਾਰੀ ਕਿਹਾ ਆ ਵਾ, ਉਹ ਨਹੀਂ ਸੁਣਦਾ। ਅਸੀਂ ਦੋ ਵਾਰੀ ਮੈਂ ਕਿਹਾ ਹੋਇਆ, ਉਹ ਸੁਣਦੇ ਨਹੀਂ ਆ। ਆਉਂਦੇ ਗੇੜਾ ਮਾਰ ਜਾਂਦੇ ਆ, ਗੱਲ ਹੀ ਨਹੀਂ ਗੋਲਦੇ। ਅਸੀਂ ਦੋ ਵਾਰੀ ਕਿਹਾ ਹੋਇਆ ਵਾ, ਭਾਜੀ ਵੇਖ ਕੇ ਜਾਓ, ਸਾਡਾ ਕਮਰਾ ਬਹੁਤ ਮਾੜਾ ਵਾ, ਛੱਤ ਉੱਤੇ ਡਿੱਗਣ ਵਾਲੀ ਹੈ। ਅਸੀਂ ਬਾਬੇ ਵਾਲੇ ਅੰਦਰ ਵੜ ਜਾਂਦੇ, ਨਿੱਘੇ 'ਚ ਗੁੱਠਾਂ 'ਚ ਵੜ ਜਾਂਦੇ ਹਾਂ, ਜਿੱਥੋਂ ਤੱਕ ਚੋਂਦਾ, ਬੈੱਡ 'ਤੇ ਚੋਂਦਾ, ਅਸੀਂ ਕਰਦੇ ਹਾਂ।